ਅੱਜ ਜਦੋਂ ਵੱਡਿਆਂ ਤੇ ਕਾਰਵਾਈ ਹੋ ਗਈ, ਚਾਹੇ ਉਹ ਬੀਜੇਪੀ ਹੋਵੇ, akali dal ਹੋਵੇ, ਕਾਂਗਰਸ ਹੋਵੇ, ਠੀਕ ਹੈ ਨਾ, ਚੀਕਾਂ ਮਾਰਦੇ ਪਏ। ਫਿਰ ਭਾਈ ਚੀਕਾਂ ਕਿਉਂ ਮਾਰਦੇ ਹੋ?
vigilance ਦੀ ਰੇਡ ਹੋਈ ਹੈ ਜੀ। bikram majithia ਜਾਂਦੇ ਜਾਂਦੇ ਵੀ ਕਹਿ ਗਏ, ਪਹਿਲੇ ਵੀ ਬਹੁਤ ਦਿਨਾਂ ਤੋਂ ਕਹਿ ਰਹੇ ਨੇ ਵੀ ਸਾਰਾ ਦਾ ਸਾਰਾ ਜਿਹੜਾ ਸਰਕਾਰ ਜਿਹੜੀ ਹੈ ਉਹ ਇੱਕ ਤਰੀਕੇ ਦੇ ਨਾਲ ਜਦੋਂ ਮੈਂ ਬੋਲਦਾ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ।
ਦੇਖੋ, ਇਹ ਸਰਕਾਰ ਨਾ ਕਿਸੇ ਨੂੰ ਡਰਾਉਣ ਦਾ ਕੰਮ ਕਰਦੀ ਹੈ, ਨਾ ਕਿਸੇ ਨੂੰ ਦਬਾਉਣ ਦਾ ਕੰਮ ਕਰਦੀ ਹੈਗੀ ਹੈ ਤੇ ਨਾ ਸਾਨੂੰ ਇਹ ਕਰਨ ਦੀ ਲੋੜ ਆ। ਸਾਡਾ ਧਿਆਨ ਕਿਸੇ ਨੂੰ ਡਰਾਉਣ ਜਾਂ ਦਬਕਾਉਣ ਦੇ ਉੱਤੇ ਨਹੀਂ ਹੈ। ਸਾਡੀ ਸਰਕਾਰ ਦਾ ਟੋਟਲ ਜਿਹੜਾ ਫੋਕਸ ਹੈਗਾ, ਲੋਕਾਂ ਦੇ ਪ੍ਰਤੀ ਜਵਾਬਦੇਹੀ ਤੈਅ ਕਰਦੇ ਹੋਏ ਜਿਹੜੇ ਕੰਮ ਲੋਕਾਂ ਨੇ ਸਾਨੂੰ ਸੌਂਪੇ ਹੈ, ਉਹ ਕਰਨਾ ਸਾਡਾ ਕੰਮ ਹੈ। ਪਰਿਵਾਰ ਦੇ ਵਿੱਚ ਚੀਕਾਂ ਵੱਜਦੀਆਂ ਨੇ, ਠੀਕ ਹੈ ਨਾ, ਉਹ ਵੇਖਿਆ ਨਹੀਂ ਜਾਂਦਾ। ਔਰ ਇਹ ਸਾਡੇ ਤੋਂ ਪਹਿਲਾਂ ਜਿਹੜੀ ਸਰਕਾਰ ਆਈ, ਉਹਨਾਂ ਨੇ ਤੇ ਮਤਲਬ ਹੱਦ ਹੀ ਕਰਤੀ। Gutka Sahib ਦੀ ਝੂਠੀ ਸਹੁੰ ਖਾ ਕੇ ਮੁੜ ਕੇ ਚਾਚੇ ਤੇ ਭਤੀਜਿਆਂ ਦੀ ਸਰਕਾਰ ਚਲਾਈ। ਜਿਹੜੇ ਡਰੱਗ ਤਸਕਰ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਇਨਕਾਊਂਟਰ ਤੋਂ ਬਾਅਦ ਫੜੇ ਗਏ ਆ, ਬੁਲਡੋਜ਼ਰ ਚਲਾਏ ਗਏ ਆ। ਤੇ ਜਦੋਂ ਅਸੀਂ ਇਹ ਕਾਰਵਾਈ ਕੀਤੀ ਤਾਂ ਇਹ ਲੋਕ ਉਦੋਂ ਕਹਿੰਦੇ ਸੀ, ਇਹੀ ਕਹਿੰਦੇ ਸੀ ਕਿ ਇਹ ਤਾਂ ਜੀ ਛੋਟੀਆਂ ਛੋਟੀਆਂ ਜਾਣੀ ਕਿ ਮਛਲੀਆਂ ਨੂੰ ਫੜਦੇ ਆ ਜੀ, ਉਹਨਾਂ ਤੇ ਕਾਰਵਾਈ ਕਰਦੇ ਆ, ਵੱਡਿਆਂ ਤੇ ਤਾਂ ਕਦੇ ਕਾਰਵਾਈ ਕਰਦੇ ਨਹੀਂ।
ਦੂਜੇ ਪਾਸੇ ਤੁਸੀਂ ਦੇਖਿਆ ਨਾ, ਪਿਛਲੇ ਦਿਨੀ ਭੋਲਾ ਜਿਹੜਾ ਹੈ, ਜਿਹਦੇ ਕਾਫੀ ਜ਼ਿਆਦਾ ਇਸ ਕੇਸ ਦੇ ਵਿੱਚ ਹਾਈਲਾਈਟ ਹੋਏ ਸੀਗੇ, ਕਾਫੀ ਇੱਥੇ ਗੱਲ ਹੋਈ ਸੀਗੀ, ਉਹ ਬਾਹਰ ਆ ਗਏ ਨੇ। ਤੀਸਰੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਪਿਛਲੇ ਦਿਨੀ ਜਿਹੜੇ ਹੈ ਸਿਹਤ ਮੰਤਰੀ ਨੇ ਖੁਦ ਬਹੁਤ ਵੱਡਾ ਨੰਬਰ ਦਿੱਤਾ ਸੀ, ਲੱਖਾਂ ਦੀ ਤਾਦਾਦ 'ਚ। ਉਹਨਾਂ ਨੇ ਕਿਹਾ ਸੀ ਵੀ ਹਜੇ ਵੀ ਜਿਹੜੇ ਪੰਜਾਬ ਦੇ ਵਿੱਚ ਨੇ ਉਹ ਨਸ਼ੇ ਦਾ ਨੰਬਰ ਫਿਗਰ ਦਿੱਤੀ ਸੀ ਉਹਨਾਂ ਨੇ ਖਾਸ ਤੌਰ ਤੇ।
ਨੈਚੁਰਲੀ ਜੇ ਅਸੀਂ ਕੋਈ ਚੀਜ਼ ਤੱਥ ਛੁਪਾਉਂਦੇ ਥੋੜ੍ਹਾ ਆ, ਜੇ ਅਸੀਂ ਸਿੰਸੀਅਰ ਆ, ਠੀਕ ਹੈ ਕਿ ਨਹੀਂ, ਤੇ ਅਸੀਂ ਤੱਥ ਲੋਕਾਂ ਦੇ ਸਾਹਮਣੇ ਰੱਖਦੇ ਹੈਗੇ ਆ। ਹੁਣ ਤੁਸੀਂ ਜਗਦੀਸ਼ ਭੋਲੇ ਨੇ ਸਭ ਤੋਂ ਪਹਿਲਾਂ ਯਾਨੀ ਕਿ ਮਜੀਠੀਆ ਸਾਹਿਬ ਦਾ ਨਾਮ ਲਿਆ ਸੀ, ਇਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ। ਮਜੀਠੀਆ ਸਾਹਿਬ ਪਹਿਲਾਂ ਫੜੇ ਗਏ। ਪਹਿਲੀ ਗੱਲ ਤਾਂ ਦੱਸੋ ਕਿ ਉਹਦੇ ਤੇ ਕੇਸ ਅਸੀਂ ਦਰਜ ਕੀਤਾ ਸੀ? ਅਸੀਂ ਦਰਜ ਨਹੀਂ ਕੀਤਾ ਕੇਸ ਤੇ, ਯਾਨੀ ਕਿ ਚਰਨਜੀਤ ਚੰਨੀ ਦੀ ਸਰਕਾਰ ਹੁੰਦੀ ਸੀ, ਉਹਨਾਂ ਦੀ ਸਰਕਾਰ ਵੇਲੇ ਹੋਇਆ ਸੀ। ਕੇਸ ਚੱਲਿਆ, ਉਹਨਾਂ ਨੂੰ ਅਦਾਲਤ ਤੋਂ ਜ਼ਮਾਨਤ ਮਿਲੀ। ਅਦਾਲਤ ਜੇ ਕੁਝ ਵੀ ਨਾ ਹੁੰਦਾ ਤਾਂ ਅਦਾਲਤ ਉਹਨਾਂ ਨੂੰ ਬਰੀ ਕਰਦੀ। ਜ਼ਮਾਨਤ ਤੇ ਨੇ, ਇਹਦਾ ਮਤਲਬ ਕੇਸ ਹਾਲੇ ਚੱਲ ਰਿਹਾ। ਜੇ ਹੁਣ ਕੋਈ ਨਵੀਂ ਇਨਫੋਰਮੇਸ਼ਨ ਆ ਗਈ, ਕੋਈ ਨਵਾਂ ਇਨਪੁਟ ਆ ਗਿਆ, ਨਵੀਂ ਬਿਮਾਰੀ ਆ ਗਈ, ਇਲਾਜ ਤਾਂ ਨਵਾਂ ਹੀ ਹੋਏਗਾ ਨਾ। ਹੁਣ ਉਸ ਕਾਰਵਾਈ ਦੇ ਵਿੱਚ ਦੱਸਿਆ ਜਾ ਰਿਹਾ ਬਹੁਤ ਸਾਰੇ ਮੋਬਾਈਲ ਫੜੇ ਗਏ ਆ, ਬਹੁਤ ਸਾਰੀਆਂ ਡਾਇਰੀਆਂ ਫੜੀਆਂ ਗਈਆਂ ਨੇ, ਬਹੁਤ ਸਾਰੇ ਆਈਪੈਡ ਫੜੇ ਗਏ ਆ। ਇੱਥੇ ਕਾਨੂੰਨ ਦਾ ਰਾਜ ਆ, ਕਾਨੂੰਨ ਦੇ ਉੱਤੋਂ ਕੋਈ ਵੱਡਾ ਨਹੀਂ, ਨਾ ਤੁਸੀਂ ਵੱਡੇ ਹੋ, ਨਾ ਮੈਂ ਵੱਡਾ ਤੇ ਨਾ ਸਰਕਾਰ ਵੱਡੀ ਆ, ਠੀਕ ਹੈ ਨਾ, ਕਾਨੂੰਨ ਦਾ ਰਾਜ ਚੱਲਦਾ।
ਸਾਰੀਆਂ ਧਿਰਾਂ, akali dal ਨੇ ਤਾਂ ਚਲੋ ਘੇਰਨਾ ਹੀ ਸੀਗਾ, ਤਿੰਨੋਂ ਧਿਰਾਂ ਕਿਉਂ ਘੇਰ ਰਹੀਆਂ ਨੇ ਇਸ ਮਾਮਲੇ ਤੇ ਦੇਖਿਆ ਜਾਏ ਤਾਂ? ਕਿਉਂਕਿ ਖਾਸ ਤੌਰ ਤੇ ਕਾਂਗਰਸ ਦੇ ਟਾਈਮ ਦੇ ਵਿੱਚ ਵੀ ਨਸ਼ਿਆਂ ਦਾ ਜਿਹੜੀ ਗੱਲ ਸੀ ਉਹ ਬਾਰ-ਬਾਰ ਹੁੰਦੀ ਸੀਗੀ ਔਰ ਕਾਂਗਰਸ ਦੇ ਟਾਈਮ ਤੇ ਹੀ ਇਹ ਜਿਹੜਾ ਕੇਸ ਪਹਿਲੇ bikram majithia ਦਾ ਮਤਲਬ ਕਿ ਇਹ ਸ਼ੁਰੂ ਹੋਇਆ ਸੀਗਾ, ਫਿਰ ਤਿੰਨੋਂ ਕਿਉਂ ਘੇਰ ਰਹੀਆਂ ਨੇ?
मुंह में राम राम बगल में छुरी। ਜੇ ਇਹ ਲੋਕ ਇੰਨੇ ਸੱਚੇ ਹੁੰਦੇ, ਇਹਨਾਂ ਨੂੰ ਸਰਕਾਰਾਂ ਦਾ ਮੌਕਾ ਮਿਲਿਆ, ਇਹਨਾਂ ਨੇ ਕਦੇ ਆਵਾਜ਼ ਉਠਾਈ? ਇਹ ਨਸ਼ਾ ਬੰਦ ਕਰਨਾ ਹੀ ਨਹੀਂ ਚਾਹੁੰਦੇ। ਇਹਨਾਂ ਦੇ ਤੇ ਚੀਕਾਂ ਨਿਕਲਦੀਆਂ ਨੇ ਜਦੋਂ ਅਸੀਂ ਨੈਕਸਸ ਤੋੜਤਾ। ਇਹ ਤਾਂ ਨੈਕਸਸ ਦੀ ਪੁਸ਼ਤਪਨਾਹੀ ਕਰਦੇ ਰਹੇ ਨੇ ਡਰੱਗ ਤਸਕਰਾਂ ਦੀ ਉਸ ਟਾਈਮ ਤੇ ਜਿਹੜੇ ਤਾਂ ਉਹ ਹੁੰਦੇ ਸੀ। ਪਿਛਲੇ ਦਿਨ ਹੀ ਤੁਸੀਂ ਦੇਖਿਆ, ਪੰਜਾਬ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਚੀਕ ਚੀਕ ਕੇ ਕਹਿ ਰਹੇ ਜੀ ਪੰਜਾਬ 'ਚ ਨਸ਼ੇ ਬੰਦ ਨਹੀਂ ਹੋ ਸਕਦੇ। ਇਹ ਇਕੱਲੇ ਡਰੱਗ ਤਸਕਰਾਂ ਤੱਕ ਹੀ ਸੀਮਤ ਨਹੀਂ ਹੈ ਇਹ। ਅਸੀਂ ਥੋੜ੍ਹਾ ਜਿਹਾ ਹੋਰ ਟਾਈਮ ਸਾਨੂੰ ਦਿਓ, ਇਹ ਜਿਹੜਾ ਜਿਹੜਾ ਬੰਦਾ ਪੁਸ਼ਤ ਪਨਾਹੀਆਂ ਕਰਦਾ ਰਿਹਾ, ਕੇਸ ਉਹ ਵੀ ਖੁੱਲਣਗੇ। ਇਹ ਚੀਕਾਂ ਇਸ ਕਰਕੇ ਵੱਜਦੀਆਂ ਪਈਆਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਅਸੀਂ ਆਮ ਆਦਮੀ ਪਾਰਟੀ ਦੇ ਕੋਲ ਆਏ ਹੈਗੇ ਆ। neel garg ਸਾਡੇ ਨਾਲ ਨੇ। bikram majithia ਦਾ ਅਰੈਸਟ ਹੋ ਚੁੱਕਿਆ ਹੈ। ਨਸ਼ੇ ਦੇ ਵਿਰੁੱਧ ਜਿਹੜਾ ਖਾਸ ਤੌਰ ਤੇ ਇਹਨਾਂ ਨੇ ਸਰਕਾਰ ਨੇ ਇੱਕ ਮੁਹਿੰਮ ਛੇੜੀ ਹੈ, ਉਸ ਦੇ ਤਹਿਤ ਹੀ ਇਹ ਸਾਰੀ ਦੀ ਸਾਰੀ ਅੱਜ ਕਾਰਵਾਈ ਕੀਤੀ ਗਈ, vigilance ਦੀ ਰੇਡ ਹੋਈ ਹੈ। ਗੱਲਬਾਤ ਕਰਦੇ ਹਾਂ। vigilance ਦੀ ਰੇਡ ਹੋਈ ਹੈ ਜੀ। bikram majithia ਜਾਂਦੇ ਜਾਂਦੇ ਵੀ ਕਹਿ ਗਏ, ਪਹਿਲੇ ਵੀ ਬਹੁਤ ਦਿਨਾਂ ਤੋਂ ਕਹਿ ਰਹੇ ਨੇ ਵੀ ਸਾਰਾ ਦਾ ਸਾਰਾ ਜਿਹੜਾ ਸਰਕਾਰ ਜਿਹੜੀ ਹੈ ਉਹ ਇੱਕ ਤਰੀਕੇ ਦੇ ਨਾਲ ਜਦੋਂ ਮੈਂ ਬੋਲਦਾ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਸਾਰੀ ਦੀ ਸਾਰੀ ਇਸ ਤਰੀਕੇ ਦੀ ਤਾਂ ਕਾਰਵਾਈ ਕੀਤੀ ਜਾਂਦੀ ਹੈ।
ਦੇਖੋ, ਇਹ ਸਰਕਾਰ ਨਾ ਕਿਸੇ ਨੂੰ ਡਰਾਉਣ ਦਾ ਕੰਮ ਕਰਦੀ ਹੈ, ਨਾ ਕਿਸੇ ਨੂੰ ਦਬਾਉਣ ਦਾ ਕੰਮ ਕਰਦੀ ਹੈਗੀ ਹੈ ਤੇ ਨਾ ਸਾਨੂੰ ਇਹ ਕਰਨ ਦੀ ਲੋੜ ਆ। ਸਾਡਾ ਧਿਆਨ ਕਿਸੇ ਨੂੰ ਡਰਾਉਣ ਜਾਂ ਦਬਕਾਉਣ ਦੇ ਉੱਤੇ ਨਹੀਂ ਹੈ। ਸਾਡੀ ਸਰਕਾਰ ਦਾ ਟੋਟਲ ਜਿਹੜਾ ਫੋਕਸ ਹੈਗਾ, ਲੋਕਾਂ ਦੇ ਪ੍ਰਤੀ ਜਵਾਬਦੇਹੀ ਤੈਅ ਕਰਦੇ ਹੋਏ ਜਿਹੜੇ ਕੰਮ ਲੋਕਾਂ ਨੇ ਸਾਨੂੰ ਸੌਂਪੇ ਹੈ, ਉਹ ਕਰਨਾ ਸਾਡਾ ਕੰਮ ਹੈ, ਠੀਕ ਹੈ ਨਾ? ਉਹ ਲੋਕਾਂ ਦੀ ਡਿਵੈਲਪਮੈਂਟ ਦਾ ਕੰਮ ਵੀ ਹੈਗਾ ਔਰ ਦੂਸਰੇ ਬੰਨੇ ਲੋਕਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ, ਕਿਉਂਕਿ ਪਿਛਲੇ 2 ਦਹਾਕਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਮਾਪੇ ਤੜਫ ਰਹੇ ਆ ਔਰ ਜਿਸ ਤਰੀਕੇ ਨਾਲ ਹਜ਼ਾਰਾਂ ਨੌਜਵਾਨ ਜਿਹੜੇ ਆ ਨਸ਼ੇ ਦੀ ਭੇਟ ਚੜ੍ਹ ਗਏ ਆ, ਪਰਿਵਾਰ ਦੇ ਵਿੱਚ ਚੀਕਾਂ ਵੱਜਦੀਆਂ ਨੇ, ਠੀਕ ਹੈ ਨਾ, ਉਹ ਵੇਖਿਆ ਨਹੀਂ ਜਾਂਦਾ। ਔਰ ਇਹ ਸਾਡੇ ਤੋਂ ਪਹਿਲਾਂ ਜਿਹੜੀ ਸਰਕਾਰ ਆਈ, ਉਹਨਾਂ ਨੇ ਤੇ ਮਤਲਬ ਹੱਦ ਹੀ ਕਰਤੀ। Gutka Sahib ਦੀ ਝੂਠੀ ਸਹੁੰ ਖਾ ਕੇ ਮੁੜ ਕੇ ਚਾਚੇ ਤੇ ਭਤੀਜਿਆਂ ਦੀ ਸਰਕਾਰ ਚਲਾਈ, ਕਾਰਵਾਈ ਕੀਤੀ ਕੋਈ ਨਹੀਂ। ਸੋ ਇਹ ਜ਼ਿੰਮੇਵਾਰੀ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਸੌਂਪੀ ਹੈ ਲੋਕਾਂ ਨੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਜਿਹੜੇ ਉਹ ਖਤਮ ਕਰਨੇ ਆ। ਅਸੀਂ ਪਹਿਲੇ ਦਿਨ ਤੋਂ ਇਸ ਦੇ ਉੱਤੇ ਲੱਗੇ ਹੋਏ ਆ, ਪਰ ਪਿਛਲੇ 3 ਕੁ ਮਹੀਨਿਆਂ ਦੇ ਵਿੱਚ ਉਹ ਜਿਹੜੀ ਇਹ ਰੇਸ ਇੱਕਦਮ ਜਿਹੜੀ ਉਹ ਵਧਾ ਦਿੱਤੀ ਗਈ ਆ। ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਡਰੱਗ ਤਸਕਰ ਸੀ ਉਹ ਫੜੇ ਗਏ ਆ, ਡਰੱਗ ਮਨੀ ਫੜੀ ਗਈ ਆ, ਹੈਰੋਇਨ ਫੜੀ ਗਈ ਆ, ਬਹੁਤ ਸਾਰੇ ਇਨਕਾਊਂਟਰ ਹੋਏ ਆ। ਜਿਹੜੇ ਡਰੱਗ ਤਸਕਰ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਇਨਕਾਊਂਟਰ ਤੋਂ ਬਾਅਦ ਫੜੇ ਗਏ ਆ, ਬੁਲਡੋਜ਼ਰ ਚਲਾਏ ਗਏ ਆ। ਤੇ ਜਦੋਂ ਅਸੀਂ ਇਹ ਕਾਰਵਾਈ ਕੀਤੀ ਤਾਂ ਇਹ ਲੋਕ ਉਦੋਂ ਕਹਿੰਦੇ ਸੀ, ਇਹੀ ਕਹਿੰਦੇ ਸੀ ਕਿ ਇਹ ਤਾਂ ਜੀ ਛੋਟੀਆਂ ਛੋਟੀਆਂ ਜਾਣੀ ਕਿ ਮਛਲੀਆਂ ਨੂੰ ਫੜਦੇ ਆ ਜੀ, ਉਹਨਾਂ ਤੇ ਕਾਰਵਾਈ ਕਰਦੇ ਆ, ਵੱਡਿਆਂ ਤੇ ਤਾਂ ਕਦੇ ਕਾਰਵਾਈ ਕਰਦੇ ਨਹੀਂ। ਅੱਜ ਜਦੋਂ ਵੱਡਿਆਂ ਤੇ ਕਾਰਵਾਈ ਹੋ ਗਈ, ਚਾਹੇ ਉਹ ਬੀਜੇਪੀ ਹੋਵੇ, akali dal ਹੋਵੇ, ਕਾਂਗਰਸ ਹੋਵੇ, ਠੀਕ ਹੈ ਨਾ, ਚੀਕਾਂ ਮਾਰਦੇ ਪਏ। ਫਿਰ ਭਾਈ ਚੀਕਾਂ ਕਿਉਂ ਮਾਰਦੇ ਹੋ? ਠੀਕ ਹੈ ਕਿ ਨਹੀਂ? ਇਹ ਜਿਹੜਾ ਨਸ਼ੇ ਹੈ, ਇਹ ਐਸੀ ਅਲਾਮਤ ਹੈ ਜਿਹੜਾ ਸਾਡੇ ਪੰਜਾਬ ਨੂੰ ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ, ਰਾਜਨੀਤਿਕ ਤੌਰ ਤੇ ਖਤਮ ਕਰ ਰਿਹਾ ਹੈਗਾ। ਸੋ ਇਹਦੇ ਉੱਤੇ ਕਾਰਵਾਈ ਕਰਨੀ ਬਣਦੀ ਹੈ। ਤੁਸੀਂ ਦੇਖੋ, ਪੁਲਿਸ ਇਨਫੋਰਮੈਂਸ ਜਿਹੜੀਆਂ ਏਜੰਸੀਆਂ ਹੈਗੀਆਂ ਨੇ, ਇਨਫੋਰਸਮੈਂਟ ਏਜੰਸੀਆਂ ਨੇ, ਅਸੀਂ ਲਗਾਤਾਰ ਕਾਰਵਾਈ ਕਰਦੇ ਹੋਏ ਸਪਲਾਈ ਚੇਨ ਨੂੰ ਬੁਰੀ ਤਰ੍ਹਾਂ ਤੋੜਿਆ ਹੈ, ਕਿਉਂਕਿ ਅਸੀਂ ਇੰਨੀ ਵੱਡੀਆਂ ਗ੍ਰਿਫਤਾਰੀਆਂ ਕੀਤੀਆਂ ਨੇ। ਅੱਜ ਤੁਸੀਂ ਜਾਓਗੇ ਪਿੰਡਾਂ ਦੇ ਵਿੱਚ, ਮੈਂ ਇਹ ਨਹੀਂ ਤੁਹਾਨੂੰ ਕਹਿ ਰਿਹਾ, ਦਾਅਵਾ ਕਰ ਰਿਹਾ ਕਿ 100% ਬੰਦ ਹੋ ਗਿਆ, ਨਹੀਂ ਹੋਇਆ 100% ਬੰਦ, ਬਟ ਅਸੀਂ ਬਹੁਤ ਹੱਦ ਤੱਕ ਕਾਮਯਾਬ ਹੋ ਗਏ ਹਾਂ। ਦੂਸਰੇ ਬੰਨੇ ਜਿਹੜਾ ਹੈਗਾ, ਸਪਲਾਈ ਚੇਨ ਨੂੰ ਤੋੜਨਾ ਇੱਕ ਪੱਖ ਹੈਗਾ, ਲੇਕਿਨ ਜਿਹੜੀ ਡਿਮਾਂਡ ਹੀ ਨਾ ਆਵੇ ਉਹਦੇ ਲਈ ਕੰਮ ਕਰਨਾ ਜ਼ਰੂਰੀ ਹੈ, ਤਾਂ ਹੀ ਤਾਂ ਨਸ਼ੇ ਖਤਮ ਹੋਣਗੇ। ਅਸੀਂ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕੀਤੀ, ਜਨ ਚੇਤਨਾ ਮੁਹਿੰਮ ਚਲਾਈ, ਅਸੀਂ ਪਿੰਡਾਂ ਦੇ ਵਿੱਚ ਗਏ, ਅਸੀਂ ਸ਼ਹਿਰਾਂ ਦੇ ਵਿੱਚ ਗਏ, ਸਾਨੂੰ ਮਾਪਿਆਂ ਦਾ ਸਾਥ ਮਿਲਿਆ, ਬਜ਼ੁਰਗਾਂ ਦਾ ਸਾਥ ਮਿਲਿਆ, ਬੱਚਿਆਂ ਦਾ ਸਾਥ ਮਿਲਿਆ, ਪੰਚਾਇਤਾਂ ਦਾ ਸਾਥ ਮਿਲਿਆ, ਯਾਨੀ ਕਿ ਕਮੇਟੀਆਂ ਦਾ ਸਾਥ ਮਿਲਿਆ। ਸਭ ਨੇ ਪ੍ਰਤੀਗਿਆ ਕੀਤੀ ਕਿ ਅਸੀਂ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਨੂੰ ਨਸ਼ਿਆਂ ਦੇ ਵਿੱਚ ਨਹੀਂ ਜਾਣ ਦਿਆਂਗੇ। ਸੋ ਸਪਲਾਈ ਜਿਹੜੀ ਡਿਮਾਂਡ ਘਟੇਗੀ। ਤੀਜੀ ਚੀਜ਼, ਉਸ ਤੋਂ ਵੀ ਇੰਪੋਰਟੈਂਟ ਫੈਕਟਰ ਹੈ, ਜਦੋਂ ਤੁਸੀਂ ਨਸ਼ੇ ਖਤਮ ਕਰਨੇ ਹੋਣ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੀ ਕਮਿਟਮੈਂਟ ਲੈਵਲ ਕਿੱਥੋਂ ਤੱਕ ਦੀ ਹੈ। ਹੁਣ ਜਿਹੜੇ ਬੱਚੇ ਨਸ਼ੇ ਦੇ ਆਦੀ ਹੋ ਗਏ ਆ, ਉਹਨਾਂ ਨੇ ਕੋਈ ਕ੍ਰਾਈਮ ਕੀਤਾ, ਉਹ ਕੋਈ ਕ੍ਰਿਮੀਨਲ ਨੇ? ਆਦੀ ਹੋ ਗਏ, ਹੁਣ ਹੋ ਗਏ, ਠੀਕ ਹੈ ਨਾ, ਪੇਸ਼ੈਂਟ ਨੇ ਉਹ, ਉਹਨਾਂ ਦਾ ਇਲਾਜ ਕਰਨਾ ਹੈ, ਇਲਾਜ ਕਰਕੇ ਉਹਨਾਂ ਨੂੰ ਆਪਣੇ ਪੈਰੀਂ ਖੜ੍ਹੇ ਕਰਨ ਜੋਗਾ ਵੀ ਬਣਾਉਣਾ ਹੈ। ਇਸ ਕਰਕੇ ਅਸੀਂ ਰੀਹੈਬ ਸੈਂਟਰਾਂ ਨੂੰ ਯਾਨੀ ਕਿ ਅਪਗ੍ਰੇਡ ਕੀਤਾ ਆ, ਉੱਥੇ ਸਕਿੱਲ ਡਿਵੈਲਪਮੈਂਟ ਦੇ ਕੋਰਸ ਸ਼ੁਰੂ ਕੀਤੇ ਜਾ ਰਹੇ ਹੈ ਤਾਂ ਕਿ ਨਸ਼ਾ ਛੱਡਿਆ, ਰੀਹੈਬਲੀ ਸੈਂਟਰ ਦੇ ਵਿੱਚ ਉਹਨਾਂ ਨੇ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਕੀਤੇ, ਜਦੋਂ ਉੱਥੋਂ ਬਾਹਰ ਆਉਣ ਉਸ ਤੋਂ ਬਾਅਦ ਉਹ ਆਪਣਾ ਕੰਮ ਕਰਨ। ਸੋ ਇਸ ਕਰਕੇ ਸਾਡੀ ਤਾਂ ਇੰਨੀ ਕੁ ਕਮਿਟਮੈਂਟ ਜਿਹੜੀ ਉਹ ਲੋਕਾਂ ਦੇ ਨਾਲ ਹੈ।
Neel Garg ਜੀ, ਪਰ ਉਸ ਦੇ ਨਾਲ ਹੀ ਪਹਿਲੇ ਵੀ ਜਦੋਂ bikram majithia ਜਿਹੜੇ ਸੀਗੇ ਉਹ ਜੇਲ੍ਹ ਗਏ ਸੀ ਜਾਂ ਉਹਨਾਂ ਨੂੰ ਫੜਿਆ ਗਿਆ ਸੀ, ਤਾਂ ਵੀ ਉਹਨਾਂ ਨੇ ਕਿਹਾ ਸੀ ਕਿ ਮੇਰੇ ਤੋਂ ਕੁਝ ਲੱਭਦਾ ਹੈ ਨਹੀਂ, ਤਾਂ ਸਿਰਫ ਇਹ ਜਿਹੜੀ ਹੈਗੀ ਹੈ ਬਾਰ-ਬਾਰ ਇੱਕ ਰਾਜਨੀਤੀ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਉੱਪਰ। ਇੱਕ ਗੱਲ। ਦੂਜੇ ਪਾਸੇ ਤੁਸੀਂ ਦੇਖਿਆ ਨਾ, ਪਿਛਲੇ ਦਿਨੀ ਭੋਲਾ ਜਿਹੜਾ ਹੈ, ਜਿਹਦੇ ਕਾਫੀ ਜ਼ਿਆਦਾ ਇਸ ਕੇਸ ਦੇ ਵਿੱਚ ਹਾਈਲਾਈਟ ਹੋਏ ਸੀਗੇ, ਕਾਫੀ ਇੱਥੇ ਗੱਲ ਹੋਈ ਸੀਗੀ, ਉਹ ਬਾਹਰ ਆ ਗਏ ਨੇ। ਤੀਸਰੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਪਿਛਲੇ ਦਿਨੀ ਜਿਹੜੇ ਹੈ ਸਿਹਤ ਮੰਤਰੀ ਨੇ ਖੁਦ ਬਹੁਤ ਵੱਡਾ ਨੰਬਰ ਦਿੱਤਾ ਸੀ, ਲੱਖਾਂ ਦੀ ਤਾਦਾਦ 'ਚ। ਉਹਨਾਂ ਨੇ ਕਿਹਾ ਸੀ ਵੀ ਹਜੇ ਵੀ ਜਿਹੜੇ ਪੰਜਾਬ ਦੇ ਵਿੱਚ ਨੇ ਉਹ ਨਸ਼ੇ ਦਾ ਨੰਬਰ, ਫਿਗਰ ਦਿੱਤੀ ਸੀ ਉਹਨਾਂ ਨੇ ਖਾਸ ਤੌਰ ਤੇ। ਤੇ ਇਸ ਤਰੀਕੇ ਦੇ ਨਾਲ ਇਹ ਸਾਰੇ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ, ਮੈਂ ਬਿਲਕੁਲ ਦੱਸਦਾ ਵਾਂ, ਪੰਜਾਬ ਦੇ ਵਿੱਚ ਇਸ ਸਮੇਂ ਤਕਰੀਬਨ ਤਕਰੀਬਨ 10 ਲੱਖ ਨੌਜਵਾਨ ਹੈਗਾ, ਠੀਕ ਹੈ ਨਾ, ਜਿਨ੍ਹਾਂ ਦਾ ਕਿ ਵੱਖ-ਵੱਖ ਜਾਣੀ ਕਿ ਜਿਹੜੇ ਆਪਣੇ ਅਦਾਰੇ ਹੈਗੇ ਆ, ਜਿੱਥੇ ਸੈਂਟਰ ਹੈਗੇ, ਉੱਥੇ ਇਲਾਜ ਚੱਲ ਰਿਹਾ ਵਾ। ਏਡੀ ਵੱਡੀ ਗਿਣਤੀ ਹੈਗੀ ਆ। ਨੈਚੁਰਲੀ ਜੇ ਅਸੀਂ ਕੋਈ ਚੀਜ਼ ਤੱਥ ਛੁਪਾਉਂਦੇ ਥੋੜ੍ਹਾ ਆ, ਜੇ ਅਸੀਂ ਸਿੰਸੀਅਰ ਆ, ਠੀਕ ਹੈ ਕਿ ਨਹੀਂ, ਤੇ ਅਸੀਂ ਤੱਥ ਲੋਕਾਂ ਦੇ ਸਾਹਮਣੇ ਰੱਖਦੇ ਹੈਗੇ ਆ। ਹੁਣ ਤੁਸੀਂ ਜਗਦੀਸ਼ ਭੋਲੇ ਨੇ ਸਭ ਤੋਂ ਪਹਿਲਾਂ ਯਾਨੀ ਕਿ ਮਜੀਠੀਆ ਸਾਹਿਬ ਦਾ ਨਾਮ ਲਿਆ ਸੀ, ਇਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ। ਔਰ ਤੁਸੀਂ ਇਹ ਗੱਲ ਕਰ ਰਹੇ ਸੀ ਕਿ ਮਜੀਠੀਆ ਸਾਹਿਬ ਪਹਿਲਾਂ ਫੜੇ ਗਏ। ਪਹਿਲੀ ਗੱਲ ਤਾਂ ਦੱਸੋ ਕਿ ਉਹਦੇ ਤੇ ਕੇਸ ਅਸੀਂ ਦਰਜ ਕੀਤਾ ਸੀ? ਅਸੀਂ ਦਰਜ ਨਹੀਂ ਕੀਤਾ ਕੇਸ ਤੇ, ਯਾਨੀ ਕਿ ਚਰਨਜੀਤ ਚੰਨੀ ਦੀ ਸਰਕਾਰ ਹੁੰਦੀ ਸੀ, ਉਹਨਾਂ ਦੀ ਸਰਕਾਰ ਵੇਲੇ ਹੋਇਆ ਸੀ ਤੇ ਕੇਸ ਚੱਲਿਆ, ਉਹਨਾਂ ਨੂੰ ਅਦਾਲਤ ਤੋਂ ਜ਼ਮਾਨਤ ਮਿਲੀ। ਅਦਾਲਤ ਜੇ ਕੁਝ ਵੀ ਨਾ ਹੁੰਦਾ ਤਾਂ ਅਦਾਲਤ ਉਹਨਾਂ ਨੂੰ ਬਰੀ ਕਰਦੀ।
ਜ਼ਮਾਨਤ ਤੇ ਨੇ, ਇਹਦਾ ਮਤਲਬ ਕੇਸ ਹਾਲੇ ਚੱਲ ਰਿਹਾ। ਜੇ ਹੁਣ ਕੋਈ ਨਵੀਂ ਇਨਫੋਰਮੇਸ਼ਨ ਆ ਗਈ, ਕੋਈ ਨਵਾਂ ਇਨਪੁਟ ਆ ਗਿਆ, ਨਵੀਂ ਬਿਮਾਰੀ ਆ ਗਈ, ਇਲਾਜ ਤਾਂ ਨਵਾਂ ਹੀ ਹੋਏਗਾ ਨਾ। ਜੇ ਹੁਣ vigilance ਕੋਲੇ ਕੋਈ ਨਵੀਂ ਇਨਪੁਟ ਆਈ ਹੋਣੀ ਹੈ ਤਾਂ ਹੀ ਉਹ ਕਾਰਵਾਈ ਕੀਤੀ ਹੈ। ਹੁਣ ਉਸ ਕਾਰਵਾਈ ਦੇ ਵਿੱਚ ਦੱਸਿਆ ਜਾ ਰਿਹਾ ਬਹੁਤ ਸਾਰੇ ਮੋਬਾਈਲ ਫੜੇ ਗਏ ਆ, ਬਹੁਤ ਸਾਰੀਆਂ ਡਾਇਰੀਆਂ ਫੜੀਆਂ ਗਈਆਂ ਨੇ, ਬਹੁਤ ਸਾਰੇ ਆਈਪੈਡ ਫੜੇ ਗਏ ਆ, ਬਹੁਤ ਸਾਰੇ ਲੈਪਟਾਪ ਹੈਗੇ ਆ। ਕਹਿੰਦੇ ਉਹ 'ਚ ਕਰੋੜਾਂ ਦਾ ਲੈਣ ਦੇਣ ਹੈਗਾ, ਸੈਂਕੜੇ ਕਰੋੜ ਦਾ, ਤੇ ਉਹ ਤਾਂ ਫਿਰ ਅਦਾਲਤ ਦੇ 'ਚ ਰੱਖਿਆ ਜਾਊਗਾ। ਔਰ ਦੂਜੀ ਗੱਲ, ਇੱਥੇ ਅਨੇਰਗਰਦੀ ਨਹੀਂ ਹੈਗੀ ਪੰਜਾਬ ਦੇ ਵਿੱਚ, ਇੱਥੇ ਕਾਨੂੰਨ ਦਾ ਰਾਜ ਆ। ਕਾਨੂੰਨ ਦੇ ਉੱਤੋਂ ਕੋਈ ਵੱਡਾ ਨਹੀਂ, ਨਾ ਤੁਸੀਂ ਵੱਡੇ ਹੋ, ਨਾ ਮੈਂ ਵੱਡਾ ਤੇ ਨਾ ਸਰਕਾਰ ਵੱਡੀ ਆ, ਠੀਕ ਹੈ ਨਾ? ਕਾਨੂੰਨ ਦਾ ਰਾਜ ਚੱਲਦਾ। ਜੇ ਕੁਛ ਗਲਤ ਹੋਇਆ ਹੋਏਗਾ, ਅਦਾਲਤ ਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ। ਜੇਕਰ ਆਪਾਂ ਸੱਚੇ ਹਾਂ, ਫਿਰ ਡਰਦੇ ਕਿਉਂ? ਘਬਰਾਉਣ ਦੀ ਕੀ ਲੋੜ ਆਪਾਂ ਨੂੰ?
ਪਰ ਫਿਰ ਬਾਕੀ ਜਿਹੜੀਆਂ ਸਾਰੀਆਂ ਧਿਰਾਂ ਨੇ, ਚਾਹੇ ਬੀਜੇਪੀ ਹੈ ਚਾਹੇ ਕਾਂਗਰਸ ਹੈ, ਸਾਰੀਆਂ ਧਿਰਾਂ, akali dal ਨੇ ਤਾਂ ਚਲੋ ਘੇਰਨਾ ਹੀ ਸੀਗਾ, ਤਿੰਨੋਂ ਧਿਰਾਂ ਕਿਉਂ ਘੇਰ ਰਹੀਆਂ ਨੇ ਇਸ ਮਾਮਲੇ ਤੇ ਦੇਖਿਆ ਜਾਏ ਤਾਂ? ਕਿਉਂਕਿ ਖਾਸ ਤੌਰ ਤੇ ਕਾਂਗਰਸ ਦੇ ਟਾਈਮ ਦੇ ਵਿੱਚ ਵੀ ਨਸ਼ਿਆਂ ਦਾ ਜਿਹੜੀ ਗੱਲ ਸੀ ਉਹ ਬਾਰ-ਬਾਰ ਹੁੰਦੀ ਸੀਗੀ ਔਰ ਕਾਂਗਰਸ ਦੇ ਟਾਈਮ ਤੇ ਹੀ ਇਹ ਜਿਹੜਾ ਕੇਸ ਪਹਿਲੇ bikram majithia ਦਾ ਮਤਲਬ ਕਿ ਇਹ ਸ਼ੁਰੂ ਹੋਇਆ ਸੀਗਾ, ਫਿਰ ਤਿੰਨੋਂ ਕਿਉਂ ਘੇਰ ਰਹੀਆਂ ਨੇ?
ਮੈਡਮ, ਬਹੁਤ ਬਿਹਤਰੀਨ ਸਵਾਲ ਹੈ ਤੁਹਾਡਾ, ਇਹ ਸਵਾਲ ਬਿਲਕੁਲ ਬਣਦਾ ਆ, ਠੀਕ ਹੈ ਕਿ ਨਹੀਂ? ਬਈ ਮੂੰਹ ਮੇ ਰਾਮ ਰਾਮ, ਬਗਲ ਮੇ ਛੁਰੀ। ਜੇ ਇਹ ਲੋਕ ਇੰਨੇ ਸੱਚੇ ਹੁੰਦੇ, ਇਹਨਾਂ ਨੂੰ ਸਰਕਾਰਾਂ ਦਾ ਮੌਕਾ ਮਿਲਿਆ, ਇਹਨਾਂ ਨੇ ਕਦੇ ਆਵਾਜ਼ ਉਠਾਈ? ਇਹ ਨਸ਼ਾ ਬੰਦ ਕਰਨਾ ਹੀ ਨਹੀਂ ਚਾਹੁੰਦੇ। ਇਹਨਾਂ ਦੇ ਤੇ ਚੀਕਾਂ ਨਿਕਲਦੀਆਂ ਨੇ ਜਦੋਂ ਅਸੀਂ ਨੈਕਸਸ ਤੋੜਤਾ। ਇਹ ਤਾਂ ਨੈਕਸਸ ਦੀ ਪੁਸ਼ਤਪਨਾਹੀ ਕਰਦੇ ਰਹੇ ਨੇ ਡਰੱਗ ਤਸਕਰਾਂ ਦੀ ਉਸ ਟਾਈਮ ਤੇ ਜਿਹੜੇ ਤਾਂ ਉਹ ਹੁੰਦੇ ਸੀ। ਪਿਛਲੇ ਦਿਨ ਹੀ ਤੁਸੀਂ ਦੇਖਿਆ, ਪੰਜਾਬ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਚੀਕ ਚੀਕ ਕੇ ਕਹਿ ਰਹੇ ਜੀ ਪੰਜਾਬ 'ਚ ਨਸ਼ੇ ਬੰਦ ਨਹੀਂ ਹੋ ਸਕਦੇ। ਕਿਉਂ ਬੰਦ ਨਹੀਂ ਹੋ ਸਕਦੇ ਭਾਈ? ਇਹਦਾ ਮਤਲਬ ਹੈਗਾ ਤੁਸੀਂ ਆਪਦੀ ਜ਼ਿੰਮੇਵਾਰੀ ਤੋਂ ਭੱਜਦੇ ਹੋ। ਤੁਹਾਡੀ ਜ਼ਿੰਮੇਵਾਰੀ ਨਹੀਂ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਹੋਣ। ਪੰਜਾਬ ਬਚੇਗਾ ਤਾਂ ਤੁਸੀਂ ਰਾਜਨੀਤੀ ਕਰ ਪਾਓਗੇ ਨਾ। ਤੇ ਜਦ ਕਿ ਫਿਰ ਆਮ ਆਦਮੀ ਪਾਰਟੀ ਉਸ ਨਸ਼ਿਆਂ ਨੂੰ ਕਿੱਦਾਂ ਖਤਮ ਕਰ ਰਹੀ ਹੈ? ਹੁਣ ਜਦੋਂ ਅਸੀਂ ਘੇਰਾਬੰਦੀ ਸ਼ੁਰੂ ਕੀਤੀ ਤੇ ਇਸ ਤੋਂ ਅਗਲਾ ਪੜਾਅ ਪਤਾ ਕੀ ਆਏਗਾ? ਇਹ ਪੁਸ਼ਤ ਪਨਾਹੀਆਂ ਦੇ ਕੇਸ ਵੀ ਖੁੱਲਣਗੇ। ਇਹ ਇਕੱਲੇ ਡਰੱਗ ਤਸਕਰਾਂ ਤੱਕ ਹੀ ਸੀਮਤ ਨਹੀਂ ਹੈ। ਇਹ ਅਸੀਂ ਥੋੜ੍ਹਾ ਜਿਹਾ ਹੋਰ ਟਾਈਮ ਸਾਨੂੰ ਦਿਓ, ਇਹ ਜਿਹੜਾ ਜਿਹੜਾ ਬੰਦਾ ਪੁਸ਼ਤ ਪਨਾਹੀਆਂ ਕਰਦਾ ਰਿਹਾ, ਕੇਸ ਉਹ ਵੀ ਖੁੱਲਣਗੇ। ਇਹ ਚੀਕਾਂ ਇਸ ਕਰਕੇ ਵੱਜਦੀਆਂ ਪਈਆਂ ਨੇ। ਅੱਜ ਸਾਰੇ ਆ ਕੇ ਖੜ੍ਹੇ ਹੋ ਗਏ, ਉਹਨਾਂ ਨੂੰ ਕਹਿਣਾ ਇਹ ਚਾਹੀਦਾ ਸੀ ਵੀ ਹਾਂ, ਜੇ ਕੁਝ ਕੇਸ 'ਚ ਹੈਗਾ ਸਰਕਾਰ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਜੇ ਕੋਈ ਯਾਨੀ ਕਿ ਬੇਦੋਸ਼ਾ ਹੈਗਾ ਤੇ ਉਸ ਨੂੰ ਤੰਗ ਨਹੀਂ ਕੀਤਾ ਜਾਣਾ ਚਾਹੀਦਾ। ਪਰ ਉਹ ਤਾਂ ਇਹ ਲੋਕ ਤਾਂ ਜਦੋਂ ਵੀ ਅਸੀਂ ਕਿਸੇ ਡਰੱਗ ਤਸਕਰ ਦੇ ਉੱਤੇ ਕਾਰਵਾਈ ਕਰਦੇ ਹਾਂ, ਉਹਦੀ ਗੱਲ ਪੰਜਾਬ 'ਚ ਨਸ਼ੇ ਖਤਮ ਨਹੀਂ ਹੋ ਜਾਂਦੇ ਜੀ। ਇੱਕ ਰੀਲ ਚੱਕਣਗੇ ਸਾਰੇ, ਮਤਲਬ ਇੱਕ ਥਾਂ ਤੇ ਰੀਲ ਲੈਣਗੇ ਇਕੱਠੀ, ਉਹ ਸਾਰੇ ਵੰਡ ਲੈਂਦੇ ਆਪਸ 'ਚ, ਫਿਰ ਉਹ ਸਾਰੇ ਵਾਰੋ ਵਾਰੀ ਟਵੀਟ ਕਰਦੇ ਆ, ਸਿਰਫ ਇਹ ਦੱਸਣ ਵਾਸਤੇ ਕਿ ਭਗਵੰਤ ਮਾਨ ਦੀ ਸਰਕਾਰ ਫੇਲ ਹੋ ਗਈ। ਐਂ ਭਗਵੰਤ ਮਾਨ ਦੀ ਸਰਕਾਰ ਫੇਲ ਨਹੀਂ ਹੁੰਦੀ, ਠੀਕ ਹੈ ਨਾ? ਲੋਕ ਜਾਣਦੇ, ਇਹਦਾ ਫੈਸਲਾ ਤਾਂ ਲੋਕ ਕਰਨਗੇ। ਇਹਨਾਂ ਨੇ ਕਿੰਨਾ ਯਾਨੀ ਕਿ ਤੁਸੀਂ ਲੁਧਿਆਣੇ ਦੇ ਇਲੈਕਸ਼ਨ ਵੇਲੇ ਕਿੰਨਾ ਝੂਠ ਬੋਲਿਆ, ਕਿੰਨਾ ਕੁਫਰ ਤੋਲਿਆ, ਕੀ ਕੁਛ ਨਹੀਂ ਕਿਹਾ, ਲੋਕਾਂ ਨੇ ਸੁਣਿਆ? ਤੁਸੀਂ ਮੈਡਮ ਕਦੇ ਲੋਕਾਂ ਦੇ ਕਚਹਿਰੀਆਂ ਦੇ ਵਿੱਚ ਜਾਂਦੇ ਹੋ ਨਾ, ਇਹ ਇੰਟਰਵਿਊ ਤੋਂ ਇਲਾਵਾ ਤੁਸੀਂ ਪਿੰਡਾਂ 'ਚ ਜਾ ਕੇ ਦੇਖਣਾ, ਮਾਵਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨਾ, ਠੀਕ ਹੈ ਨਾ? ਉਹ ਰੋਣਗੀਆਂ ਵੀ ਔਰ ਇਮੋਸ਼ਨਲ ਹੋ ਕੇ ਤੁਹਾਨੂੰ ਦੱਸਣਗੀਆਂ ਵੀ ਕਿ ਯਾਨੀ ਕਿ ਧੰਨ ਭਾਗ ਸਾਡੇ ਕਿ ਮੁੱਖ ਮੰਤਰੀ ਭਗਵੰਤ ਮਾਨ ਹੈ, ਜਿਹਦੀ ਸਰਕਾਰ ਨੇ ਘੱਟੋ ਘੱਟ ਸਾਨੂੰ ਆਸ ਯਾਨੀ ਕਿ ਬੱਝੀ ਹੈ ਕਿ ਪੰਜਾਬ 'ਚ ਹੁਣ ਨਸ਼ੇ ਖਤਮ ਹੋ ਸਕਦੇ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਇਹ ਸਾਡੇ ਨਾਲ ਸੀਗੇ neel garg, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪਾਰਟੀਆਂ ਜਿਹੜੀਆਂ ਸਾਰੀਆਂ ਘੇਰ ਰਹੀਆਂ ਨੇ, ਕਿਉਂਕਿ ਅਸਲ 'ਚ ਕੋਈ ਵੀ ਵਿਰੋਧੀ ਧਿਰ ਚਾਹੁੰਦੀ ਨਹੀਂ ਹੈ ਕਿ ਅਸਲ ਦੇ ਵਿੱਚ ਨਸ਼ੇ ਜਿਹੜੇ ਨੇ ਉਹ ਖਤਮ ਹੋਣ ਸੂਬੇ ਦੇ ਵਿੱਚ। ਪਰ ਕਹਿੰਦੇ ਜੋ ਵੀ ਹੋ ਜਾਏ, ਚਾਹੇ ਕੋਈ ਵੱਡਾ ਹੋਵੇ ਚਾਹੇ ਛੋਟਾ ਹੋਵੇ, ਸਭ ਦੇ ਲਈ ਕਾਨੂੰਨ ਬਰਾਬਰ ਹੈ। ਔਰ ਆਮ ਆਦਮੀ ਪਾਰਟੀ ਜਿਹੜੀ ਹੈ, ਜਿਹੜਾ ਉਹਨੇ ਤਹੱਈਆ ਕੀਤਾ ਹੋਇਆ ਹੈ ਕਿ ਪੂਰੇ ਤਰੀਕੇ ਦੇ ਨਾਲ ਸੂਬੇ 'ਚੋਂ ਨਸ਼ੇ ਖਤਮ ਕਰਨੇ ਆ, ਉਹ ਅਸੀਂ ਕਰਕੇ ਰਹਾਂਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।